ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਪਹੁੰਚੇ ਹਾਂ ਜੀ ਟੋਹਾਣੇ ਮੇਲੇ ਦੇ ਵਿੱਚ। ਹਾਂਜੀ, ਉਰੇ ਲੱਗੇ ਹੋਏ ਆ ਪਸ਼ੂਆਂ ਖਾਤਰ ਦੁੱਧ ਵਧਾਉਣ ਦਾ ਤੇ ਵੱਛੀਆਂ ਖਾਤਰ ਗਰੋਥ ਦਾ, ਔਰ ਬਹੁਤ ਸਾਰੀ ਚੀਜ਼ਾਂ ਨੇ ਉਰੇ ਵਧੀਆ ਵਧੀਆ ਨੇ।
ਹੁੰਦੀ ਹੈ, ਉਹ ਰੂਟੀਨ ਡੋਜ਼ ਹੁੰਦੀ ਹੈ।
ਤੇ ਉਰੇ ਜੀ ਫਾਰਮ ਟਰੈਕ ਵਾਲਿਆਂ ਨੇ ਆਪਦੀ ਸਟਾਲ ਲਾਈ ਹੋਈ ਹੈ। ਟਰੈਕਟਰ ਦਾ ਵਧੀਆ ਵਾ ਇਸ ਫਾਰਮ। ਹੁਣ ਚੱਲਦੇ ਹਾਂ ਜੀ ਆਪਾਂ ਅੱਗੇ, ਸਾਨੂੰ ਹੋਰ ਦਿਖਾਉਂਦੇ ਹਾਂ ਵੀ ਅੱਗੇ ਕੀ ਕੁਛ ਦੀ ਸਟਾਲ ਆ। ਉਰੇ ਪ੍ਰੀਤ ਵਾਲਿਆਂ ਦੀ ਲੱਗ ਰਹੀ ਹੈ, ਪ੍ਰੀਤ ਟਰੈਕਟਰ ਦੀ। ਤੇ ਉਰੇ ਜੌਂਡੀਅਰ ਟਰੈਕਟਰ ਵਾਲਿਆਂ ਦੀ ਲੱਗ ਰਹੀ ਹੈ ਸਟਾਲ। ਇੱਕ ਟਰੈਕਟਰ ਇਹਨਾਂ ਦਾ ਪਹਿਲਾਂ ਵਗ ਗਿਆ ਉਰੋਂ। ਤੇ ਉਰੇ ਟਾਇਰ ਵਾਲਿਆਂ ਦੀ ਲੱਗ ਰਹੀ ਹੈ ਬੀ ਕੇ ਟੀ। ਆਹ ਹੈ ਜੀ ਜਿਹੜੇ ਆਪਣੇ ਛੋਟੇ ਰੋਟਾਵੀਟਰ ਆ ਜਾਂਦੇ ਨੇ, ਜਿਵੇਂ ਸਬਜ਼ੀ 'ਚ ਫੇਰਨ ਨੂੰ, ਸੰਦ ਧੋਣ ਵਾਲੇ, ਉਹ ਚੀਜ਼ਾਂ ਨੇ ਗਾ। ਹਾਂਜੀ, ਤਾਂ ਉਰੇ ਜਿਵੇਂ ਗੁੜ ਗੜ ਹੋਰ ਬਹੁਤ ਚੀਜ਼ਾਂ, ਦੇਸੀ ਗੁੜ ਮਿਲਦਾ ਤੇ ਉਰੇ ਸਬਜ਼ੀ ਕੱਟਣ ਵਾਲੀ ਚੀਜ਼ਾਂ ਦੀ ਉਹ ਲੱਗ ਰਹੀ ਤੀ ਸਟਾਲ। ਇੱਧਰ ਤੂੜੀ ਵਾਲੀ ਆ ਗਈ, ਰੋਟਾਵੀਟਰ, ਤੇ ਇੱਧਰ ਬੀਜ ਮਿਲਦੇ ਨੇ ਦੇਸੀ ਜੀ। ਤੇ ਆਹ ਅੱਛੇ ਟਰੈਕਟਰ ਵਾਲਿਆਂ ਦੀ ਆ ਗਈ ਜੀ ਸਟਾਲ ਉਰੇ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਅੱਗੇ, ਹੋਰ ਦੇਖਦੇ ਹਾਂ ਉਰੇ ਕੀ ਕੁਛ ਹੈ। ਆ ਉਰੇ ਲੱਗੀ ਹੋਈ ਹੈ ਦੋ ਸਰਦਾਰ ਵਾਲਿਆਂ ਦੀ ਸਟਾਲ, ਤੂੜੀ ਵਾਲੀ ਮਸ਼ੀਨ ਤੇ ਹੋਰ ਬਹੁਤ ਸਾਰੀ ਚੀਜ਼ਾਂ ਨੇ ਉਰੇ। ਇਹ ਨੇ ਜੀ ਤਵੀਆਂ ਪ੍ਰੈਸ਼ਰ ਵਾਲੀਆਂ ਦਸ ਬਾਏ ਦਸ ਦੀਆਂ। ਆਹ ਆ ਗਿਆ ਜੀ ਕਿਰਾਇਆ ਜਿਹੜਾ ਦੋਵੇਂ ਸਾਈਡ ਪੈਂਦਾ ਤੇ ਆ ਗਏ ਹਲ। ਇਹ ਨੇ ਜੀ ਤੋਤਾ ਹਲ, ਜਿਹੜੇ ਕਿ ਜ਼ਮੀਨ ਨੂੰ ਪੋਲਾ ਕਰਨ 'ਚ ਹੈਲਪ ਕਰਦੇ।
ਹਾਂ, ਵਧੀਆ ਹੈ।
ਅੱਜ ਕੱਲ੍ਹ ਤੇ ਇਹ ਧੰਦਾ ਕਾਮਯਾਬ ਹੈ।
ਸਹੀ ਗੱਲ ਹੈ।
ਕੈਮਰਾ ਲੈ ਕੇ ਜਿੱਦਾਂ ਮਰਜ਼ੀ।
ਇਹ ਆ ਗਈ ਜੀ ਜਿਹੜੀ ਜੀਪ ਦੇ ਵਾਂਗ ਟਰਾਲੀ ਪੈਂਦੀ ਹੈ ਉਹ, ਦੇਖੋ ਬਾਈ ਜੀ। ਤੇ ਆਹ ਆ ਗਈ ਤੇਲ ਵਾਲੀ ਟੈਂਕੀ, ਤੇ ਇਹਦੇ ਅੰਦਰ ਹੀ ਮੀਟਰ ਲੱਗਿਆ ਹੋਇਆ ਸਾਰਾ ਜੀ ਵੀ ਕਿੰਨਾ ਲੀਟਰ ਤੇਲ ਪੈ ਜਾਂਦਾ। ਆਹ ਦੇਖੋ ਜੀ, ਐਨ ਸਿਰਾ ਜੰਗਾੜ ਕਰ ਰੱਖਿਆ ਬੰਦਿਆਂ ਨੇ। ਕਰੋ ਗੱਲਬਾਤ, ਦੱਸੋ ਜੀ ਤੁਹਾਨੂੰ ਫਿਰ ਆਪਣਾ ਵਲੋਗ ਕਿਵੇਂ ਦਾ ਲੱਗਿਆ। ਜੇ ਵਲੋਗ ਵਧੀਆ ਲੱਗਿਆ ਤਾਂ ਲਾਈਕ, ਸਬਸਕ੍ਰਾਈਬ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ ਜੀ ਤੁਹਾਡਾ ਆਪਣਾ ਪੂਰਾ ਵਲੋਗ ਦੇਖਣ ਖਾਤਰ।